ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ 'ਚ। ਅੱਜ ਤੁਹਾਨੂੰ ਕਰਾਵਾਂਗੇ ਜੀ ਦਰਸ਼ਨ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ, Takth shri kesgarh sahib. ਬਣੇ ਰਹੋ ਜੀ ਵੀਡੀਓ 'ਚ, ਦਵਾਂਗੇ ਪੂਰੀ ਜਾਣਕਾਰੀ ਤੇ ਕੀ ਕੀ ਕੁਝ ਨਵੇਂ ਪ੍ਰੋਜੈਕਟ ਚੱਲ ਰਹੇ ਉਹਦੇ ਬਾਰੇ ਵੀ ਦੱਸਾਂਗੇ। ਬਣੇ ਰਹੋ ਜੀ ਵੀਡੀਓ ਦੇ ਵਿੱਚ, ਆਓ ਕਰੀਏ ਦਰਸ਼ਨ। ਹਾਂਜੀ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਅੱਜ ਆਪਾਂ ਪਹੁੰਚੇ ਹਾਂ ਕੇਸਗੜ੍ਹ ਸਾਹਿਬ ਦਰਸ਼ਨਾਂ ਲਈ ਤੇ ਤੁਸੀਂ ਵੀ ਕਰੋ ਮੇਰੇ ਨਾਲ ਦਰਸ਼ਨ। ਇਹ ਹੈ ਜੀ ਪਹਿਲੇ ਮੇਨ ਨੀਚੋਂ ਜੋ ਜਿੱਥੇ ਸਾਹਮਣੇ ਤੁਸੀਂ ਹੁਣ ਦੇਖ ਰਹੇ ਹੋ, ਇੱਥੇ ਉਹ ਮਿਲਦਾ ਹੈ ਕੜਾਹ ਪ੍ਰਸ਼ਾਦ। ਇੱਥੋਂ ਆਪਾਂ ਕੜਾਹ ਪ੍ਰਸ਼ਾਦ ਦੀ ਪਰਚੀ ਲੈ ਕੇ ਨਾਲ ਹੀ ਕੜਾਹ ਪ੍ਰਸ਼ਾਦ ਲੈ ਕੇ ਤੇ ਉੱਤੇ ਆਪਾਂ ਦੇ ਸਕਦੇ ਹਾਂ, ਭੋਗ ਲਵਾ ਸਕਦੇ ਹਾਂ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਈਏ ਇੱਕ ਪੁਰਾਤਨ ਇੱਥੇ ਲੱਗਿਆ ਹੋਇਆ ਦਰਖਤ, ਜੋ ਕਿ ਕਾਫੀ ਪੁਰਾਣਾ, ਜੋ ਅਸੀਂ ਵੀ ਛੋਟੇ ਹੁੰਦੇ ਇਹਨੂੰ ਦੇਖਦੇ ਹੁੰਦੇ ਸੀਗੇ। ਇਹ ਐਵੇਂ ਦਾ ਹੀ ਦਿਖ ਰਿਹਾ ਕਈ ਸਾਲਾਂ ਤੋਂ ਹੀ, ਤੇ ਉਸ ਤੋਂ ਪਹਿਲਾਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੁ ਪੁਰਾਣਾ ਇਹ ਦਰਖਤ ਹੋਏਗਾ। ਉਸ ਤੋਂ ਬਾਅਦ ਆਪਾਂ ਚਲੀਏ ਅੱਗੇ ਤੇ ਇੱਕ ਝਾਤ ਵਜਾਈਏ ਤੁਹਾਡੀ ਇੱਥੇ ਇਤਿਹਾਸ 'ਤੇ। ਦੇਖੋ ਤੁਹਾਡੇ ਸਾਹਮਣੇ ਸੰਖੇਪ 'ਚ ਤੁਸੀਂ ਇੱਥੇ ਪੜ੍ਹ ਸਕਦੇ ਹੋ ਸਕਰੀਨਸ਼ਾਟ ਲੈ ਕੇ। ਤੇ ਮੈਨੂੰ ਨਹੀਂ ਲੱਗਦਾ ਕਿ ਵਿਰਲਾ ਹੀ ਹੋਊਗਾ ਇਹੋ ਜਿਹਾ ਜਿਨ੍ਹਾਂ ਨੂੰ ਇੱਥੋਂ ਦੇ ਇਤਿਹਾਸ ਜਾਂ ਕੇਸਗੜ੍ਹ ਸਾਹਿਬ ਦੇ ਬਾਰੇ ਨਹੀਂ ਪਤਾ ਹੋਏਗਾ, ਲੇਕਿਨ ਮੋਸਟਲੀ ਜਾਣਦੇ ਹੈ ਕਿ ਇੱਥੋਂ ਹੀ ਜਦੋਂ ਗੁਰੂ ਮਹਾਰਾਜ ਨੇ ਪ੍ਰਣ ਲਿਆ ਸੀਗਾ ਕਿ ਇੱਕ ਐਸਾ ਖਾਲਸਾ ਸਿਰਜੂੰਗਾ ਜਿਹੜਾ ਲੱਖਾਂ 'ਚੋਂ ਹੀ ਪਛਾਣਿਆ ਜਾਏਗਾ। ਜਦੋਂ ਭਾਈ ਜੈਤਾ ਜੀ ਲੈ ਕੇ ਆਏ ਸੀਗੇ ਮਹਾਰਾਜ ਦਾ ਸੀਸ ਗੁਰੂ ਤੇਗ ਬਹਾਦਰ ਜੀ ਦਾ, ਉਦੋਂ ਬਚਨ ਕੀਤੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਨੇ, ਜੋ ਕਿ ਐਂਟਰੈਂਸ ਇਹ ਆਪਣੀ ਮੇਨ ਹੈਗੀ ਇੱਥੋਂ ਹੀ ਲਿਖਿਆ ਹੋਇਆ ਜੀ ਪੰਜ ਪਿਆਰਿਆਂ ਦੇ ਨਾਮ। ਤੇ ਜਦੋਂ ਉਹਨਾਂ ਨੇ ਇਸੇ ਹੀ ਸਥਾਨ 'ਤੇ ਇੱਕ ਟਿੱਬੀ ਨੁਮਾ ਉੱਚੀ ਉਚਾਈ 'ਤੇ ਸੀਗਾ, ਇੱਥੇ ਮੰਗਿਆ ਸੀ ਉਹਨਾਂ ਨੇ ਪੰਜ ਸਿਰ, ਜੋ ਕਿ ਖਾਲਸੇ ਦੀ ਕਰਨੀ ਸੀ ਸਿਰਜਣਾ। ਤੋਂ ਇੱਕ ਤੋਂ ਬਾਅਦ ਇੱਕ ਕਰਕੇ ਪੰਜ ਸਿੰਘ ਉਹਨਾਂ ਨੇ ਬੁਲਾਏ ਤੇ ਉਹਨਾਂ ਦਾ ਜੋ ਕਿਹਾ ਜਾਂਦਾ ਹੈ ਗਰਦਨ ਧੜ ਤੋਂ ਅਲੱਗ ਕਰ ਦਿੱਤੀ ਸੀਗੀ ਤੇ ਦੁਬਾਰੇ ਅੰਮ੍ਰਿਤ ਛਕਾ ਕੇ ਮੁੜ ਉਹਨਾਂ ਨੂੰ ਸੁਰਜੀਤ ਕੀਤਾ ਸੀਗਾ। ਇਹ ਹੈ ਜੀ ਖਾਲਸਾ, ਤਾਂ ਹੀ ਕਿਹਾ ਜਾਂਦਾ ਹੈ ਸਿੱਖੀ ਪਾਣੀ ਸੌਖੀ ਨਹੀਂ। ਤੇ ਜਿਵੇਂ ਹੀ ਤੁਸੀਂ ਉੱਪਰ ਆਉਂਦੇ ਹੋ, ਫਿਰ ਇਹ ਸਾਹਮਣੇ ਤੁਸੀਂ ਦੇਖੋ ਇੱਕ ਵੱਡਾ ਜਿਹਾ ਪੇੜ, ਨਿੰਮ ਦਾ ਦਰਖਤ, ਤੇ ਇਹਨੂੰ ਵੀ ਅਸੀਂ ਐਵੇਂ ਹੀ ਦੇਖ ਰਹੇ ਹਾਂ ਘੱਟੋ ਘੱਟ 10-15 ਸਾਲਾਂ ਤੋਂ, ਜਦੋਂ ਤੋਂ ਆਪਾਂ ਗੁਰਦੁਆਰਾ ਸਾਹਿਬ ਜਾਈਦਾ ਹੈ। ਤੇ ਦੇਖੋ ਇਹ ਉਚਾਈ ਤੇ ਉੱਪਰ ਜੋ, ਜਿਵੇਂ ਮੈਂ ਤੁਹਾਨੂੰ ਦੱਸਦਾ ਸੀਗਾ ਵੀ ਜਿਵੇਂ ਟਿੱਬੀ ਨੁਮਾ ਇੱਕ ਪਹਾੜੀ ਉੱਚੀ ਹੁੰਦੀ ਸੀਗੀ, ਇਹ ਉਸ ਥਾਂ 'ਤੇ ਲੱਗਿਆ। ਤੇ ਕਈ ਆ ਕੇ ਬਾਹਰਲੇ ਇੱਥੇ ਗੱਲ ਵੀ ਕਰ ਰਹੇ ਸੀਗੇ, ਆ ਕੇ ਹੈਰਾਨ ਹੁੰਦੇ ਕਿ ਇਹ ਉੱਚਾ ਚੜ੍ਹ ਕੇ ਕਿਵੇਂ ਲੱਗਿਆ ਦਰਖਤ। ਤੇ ਉੱਥੋਂ ਕਿਉਂਕਿ ਪਿਛਲੀ ਸਾਈਡ ਤੋਂ ਤਾਂ ਐਂ ਲੱਗਦਾ ਹੈ ਕੇਸਗੜ੍ਹ ਸਾਹਿਬ ਦੇਖਣ ਨੂੰ ਸਾਹਮਣੇ ਤੋਂ ਕਿ ਜਿਵੇਂ ਆਪ ਇਹਨਾਂ ਨੇ ਇੱਥੇ ਮਤਲਬ ਉੱਪਰ ਲੈਂਟਰ ਵਗੈਰਾ ਛੱਤ ਕੇ ਉੱਚਾ ਇਹਨਾਂ ਨੇ ਦਰਬਾਰ ਸਾਹਿਬ ਉੱਪਰ ਬਣਾਇਆ ਹੁੰਦਾ, ਲੇਕਿਨ ਇਹ ਇੱਕ ਹੈ ਹੀ ਟਿੱਬੀ ਹੈ। ਉਹ ਤਾਂ ਇੱਕ ਲੈਵਲ ਬਰਾਬਰ ਕਰਨ ਲਈ, ਇੱਕ ਸਾਹਮਣੇ ਕੋਠਾ ਟਾਈਪ ਸਾਹਮਣੇ ਸ਼ੋਅ ਕਰਨ ਲਈ ਤਾਂ ਨੀਚੋਂ ਜ਼ਰੂਰ ਬਣਾਇਆ, ਲੇਕਿਨ ਇਹ ਜਗ੍ਹਾ ਹੀ ਉੱਚੀ ਹੈ, ਐਵੇਂ ਦੀ ਹੋਈ ਹੈ। ਇਹਦੇ ਸਾਈਡ 'ਤੇ ਇੱਕ ਪਾਰਕ ਵੀ ਹੈਗਾ, ਉਹ ਵੀ ਤੁਹਾਨੂੰ ਕਰਾਵਾਂਗੇ ਦਰਸ਼ਨ। ਕੜਾਹ ਪ੍ਰਸ਼ਾਦ ਦੀ ਲਈ ਹੋਈ ਦੇਗ, ਇੱਥੇ ਕਰਾਓ ਜੀ ਤੁਸੀਂ ਭੇਟ। ਤੇ ਉਸ ਤੋਂ ਉਪਰੰਤ ਆ ਜਾਓ ਫਿਰ ਅੰਦਰ ਕਰੀਏ ਦਰਸ਼ਨ ਦਰਬਾਰ ਸਾਹਿਬ ਦੇ। ਤੇ ਅੰਦਰ ਕੈਮਰਾ ਅਲਾਊਡ ਨਹੀਂ ਹੁੰਦਾ, ਮੈਂ ਤੁਹਾਨੂੰ ਬਾਹਰੋਂ ਇੱਕ ਛੋਟਾ ਜਿਹਾ ਵਿਊ ਦੇ ਦੂੰਗਾ ਇੱਥੋਂ। ਤੇ ਨਿਕਲਦੇ ਸਾਰ ਇਹ ਜੋ ਵੀ ਅੰਦਰ ਸ਼ਸਤਰਾਂ ਦੀ ਫੋਟੋ, ਉਹ ਮੈਂ ਪਹਿਲੇ ਹੀ ਤੁਸੀਂ ਥੰਬਨੇਲ 'ਚ ਦੇਖ ਸਕਦੇ ਹੋ ਉਹਨੂੰ, ਸ਼ੁਰੂਆਤ 'ਚ ਮੈਂ ਲਾਈ ਹੋਈ। ਤੇ ਇਹ ਹੈ ਜੀ ਅੰਦਰੋਂ ਦਰਬਾਰ ਸਾਹਿਬ। ਆਜੋ ਫਿਰ ਆਪਾਂ ਮੱਥਾ ਟੇਕ ਕੇ ਨਿਕਲੇ ਬਾਹਰ। ਇਹ ਇੱਕ ਸ਼ੋਟ ਆਪਾਂ ਬਾਹਰ ਨਿਕਲਣ ਵੇਲੇ ਦੂਜੀ ਡਿਉਢੀ ਤੇ ਲਿਆ ਏ, ਦੂਜੀ ਜੋ ਦਰਵਾਜ਼ਾ ਹੈ ਬਾਹਰ ਨਿਕਲਣ ਵਾਲਾ। ਤੇ ਆਓ ਤੁਹਾਨੂੰ ਫਿਰ ਅੱਗੇ ਦਿਖਾਈਏ ਜਰਾ ਆਲਾ ਦੁਆਲਾ ਕਿਵੇਂ ਦਾ ਹੈ ਅਨੰਦਪੁਰ ਸਾਹਿਬ ਦੀ। ਕੱਲੀ ਕੱਲੀ ਚੀਜ਼ ਤੁਸੀਂ ਇੱਥੋਂ ਦੇਖ ਸਕਦੇ ਹੋ। ਮੋਸਟਲੀ ਸਭ ਤੋਂ ਉੱਚੀ ਇੱਕ ਇਹ ਤੇ ਨਾਲ ਹੀ ਜਿਹੜਾ ਗੁਰੂ ਮਹਾਰਾਜ ਨੇ ਬਣਾਇਆ ਸੀਗਾ ਕਿਲ੍ਹਾ ਆਨੰਦਗੜ੍ਹ ਸਾਹਿਬ, ਉਹ ਇਹ ਦੋਨੋਂ ਹੀ ਅਨੰਦਪੁਰ ਤੋਂ ਸਾਰੀ ਜੋ ਕੁਦਰਤੀ ਜੋ ਉੱਚੀ ਜਗ੍ਹਾ ਹੈ। ਹੁਣ ਤਾਂ ਖੈਰ ਸਰਾਵਾਂ ਵਗੈਰਾ ਬਣਾ ਰਹੇ ਹੈ ਕਾਫੀ ਉੱਚੀਆਂ ਉੱਚੀਆਂ, 20-20 ਮੰਜ਼ਿਲਾਂ, ਲੇਕਿਨ ਸਭ ਤੋਂ ਮੇਨ ਜੋ ਕੁਦਰਤੀ ਜਗ੍ਹਾ ਹੈ ਜੋ ਬਣੀ ਹੋਈ ਹੈ ਜਾਂ ਬਣਾਈ ਹੋਈ ਹੈ ਪਹਾੜੀ ਜੋ ਬਚੀ ਹੈ ਹੁਣ ਤੱਕ, ਉਹ ਇੱਕ ਹੀ ਕੇਸਗੜ੍ਹ ਸਾਹਿਬ ਦੀ ਹੈ ਤੇ ਜੋ ਕਿਲ੍ਹਾ ਹੈ ਆਨੰਦਗੜ੍ਹ ਸਾਹਿਬ ਉਹਦੀ ਹੈ। ਬਾਕੀ ਸਾਰਾ ਹੀ ਜੋ ਅਨੰਦਪੁਰ ਸਾਹਿਬ ਦਾ ਇਲਾਕਾ ਹੈ, ਆਲਾ ਦੁਆਲਾ ਦਾ ਡਾਊਨ ਹੈ। ਸਾਹਮਣੇ ਦੇਖ ਰਹੇ ਹੋ ਤੁਸੀਂ ਇਹ ਨੈਣਾ ਦੇਵੀ ਦਾ ਇੱਕ ਦ੍ਰਿਸ਼ ਇੱਥੋਂ ਸਾਫ਼ ਕਲੀਅਰ ਦਿਖਦਾ। ਇਹ ਸਾਰਾ ਹੀ ਬਾਕੀ ਆਲਾ ਦੁਆਲਾ ਅਨੰਦਪੁਰ ਸਾਹਿਬ ਦਾ ਬਾਜ਼ਾਰ ਤੇ ਘਰ। ਤੇ ਇਸ ਪਾਸੇ ਹੈ ਜੀ ਸਾਹਮਣੇ ਅੱਡਾ ਵਗੈਰਾ ਔਰ ਰੇਲਵੇ ਸਟੇਸ਼ਨ ਦੂਜੀ ਸਾਈਡ। ਤੇ ਆਜੋ ਆਪਾਂ ਫਿਰ ਲਈਏ ਫਿਰ ਪ੍ਰਸ਼ਾਦ ਤੇ ਅੱਗੇ ਕਰਦੇ ਹਾਂ ਗੱਲਬਾਤ। ਤੇ ਇੱਥੇ ਮਹਾਰਾਜ ਨੇ ਜਦੋਂ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀਗੀ ਤੇ ਇਸੇ ਹੀ ਸਥਾਨ 'ਤੇ ਮਹਾਰਾਜ ਦੀਵਾਨ ਲਾਉਂਦੇ ਹੁੰਦੇ ਸੀਗੇ ਤੇ ਸੰਗਤਾਂ ਨੂੰ ਉਪਦੇਸ਼ ਦੇਣਾ ਉਹਨਾਂ ਨੇ ਇਸੇ ਹੀ ਸਥਾਨ 'ਤੇ। ਤੇ ਇਹੀ ਸਥਾਨ ਹੈ ਜੋ ਇਹ ਖਾਲਸੇ ਦੀ ਜੋ ਜਨਮ ਭੂਮੀ ਮੰਨਿਆ ਜਾਂਦਾ ਹੈ। ਇਹ ਇਸੇ ਹੀ ਸੰਦਰਭ 'ਚ ਹਰ ਸਾਲ ਹੋਲਾ ਮਹੱਲਾ ਖਾਲਸਾਈ ਜਾਹੋ ਜਲਾਲ ਨਾਲ ਇੱਥੇ ਮਨਾਇਆ ਜਾਂਦਾ ਹੈ, ਜਦੋਂ ਕਿ ਉਹ ਉਸ ਯਾਦ ਨੂੰ ਮੁੱਖ ਰੱਖਦੇ ਹੋਏ ਮਨਾਇਆ ਜਾਂਦਾ ਜਦੋਂ ਮਹਾਰਾਜ ਇੱਥੇ ਸਿੰਘਾਂ ਨੂੰ ਸ਼ਾਸਤਰ ਵਿੱਦਿਆ ਦਿੰਦੇ ਹੁੰਦੇ ਸੀਗੇ ਤੇ ਸ਼ਾਸਤਰ ਵਿੱਦਿਆ ਦੇਣ ਤੋਂ ਬਾਅਦ ਜਦੋਂ ਉਹ ਅਭਿਆਸ ਕਰਾਉਂਦੇ ਸੀਗੇ, ਭਾਵ ਜਿਵੇਂ ਸਾਡੇ ਆਪਾਂ ਪੜ੍ਹਦੇ ਹਾਂ ਤੇ ਉੱਪਰ ਤੋਂ ਫਿਰ ਐਗਜ਼ਾਮ ਹੁੰਦਾ, ਪੇਪਰ ਹੁੰਦਾ, ਉਦੋਂ ਜਦੋਂ ਫਿਰ ਮਹਾਰਾਜ ਆਪਸ ਦੇ ਵਿੱਚ ਉਹਨਾਂ ਦਾ ਘੋਲ ਕਰਾਉਂਦੇ ਹੁੰਦੇ ਸੀਗੇ ਇਹ ਦੇਖਣ ਲਈ ਕਿ ਖਾਲਸਾ ਤਿਆਰ ਬਰ ਤਿਆਰ ਹੈ, ਤੇ ਉਸੇ ਯਾਦ ਨੂੰ ਮੁੱਖ ਰੱਖਦੇ ਹੋਲਾ ਮਹੱਲਾ ਮਨਾਇਆ ਜਾਂਦਾ। ਆਪਾਂ ਫਿਰ ਲਿਆ ਇੱਥੋਂ ਮਹਾਰਾਜ ਦੀ ਦੇਗ ਪ੍ਰਸ਼ਾਦ ਤੇ ਉਸ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਦੇ ਹਾਂ। ਇਹ ਇੱਕ ਸਾਹਮਣੇ ਦਾ ਜੋ ਵਿਊ ਸੀਗਾ ਗੁਰਦੁਆਰਾ ਸਾਹਿਬ ਦਾ। ਉਸ ਤੋਂ ਬਾਅਦ ਇਹਨਾਂ ਨੇ ਇੱਕ ਮੰਜੀ ਸਾਹਿਬ ਦਾ ਇੱਧਰ ਰਸਤਾ ਖੋਲ੍ਹਿਆ ਹੈ। ਪਹਿਲਾਂ ਮੋਸਟਲੀ ਸੰਗਤ ਨਹੀਂ ਜਾਂਦੀ ਸੀਗੀ ਇੱਧਰ, ਕਿਉਂਕਿ ਇੱਧਰ ਪ੍ਰੋਪਰ ਰਸਤਾ ਹੀ ਨਹੀਂ ਸੀਗਾ, ਨੀਚੇ ਤੋਂ ਜਾਣਾ ਪੈਂਦਾ ਸੀ। ਹੁਣ ਇੱਥੋਂ ਇਹਨਾਂ ਨੇ ਕਾਫੀ ਟਾਈਮ ਤੋਂ ਪੁਲ ਇਹ ਖੋਲ੍ਹਿਆ ਹੋਇਆ ਹੈ। ਹੋ ਸਕਦਾ ਹੋਲੇ ਮਹੱਲੇ ਦੇ ਸਮੇਂ ਉਰੇ ਇਹ ਪੁਲ ਪੱਕਾ ਹੀ ਕਰ ਦਿੱਤਾ ਜਾਵੇ। ਫਿਲਹਾਲ ਇਹ ਨੀਚੇ ਸਪੋਰਟ ਲਗਾ ਕੇ ਜੋ ਲੋਹੇ ਦਾ ਆਰਜੀ ਪੁਲ ਬਣਾਇਆ ਹੋਇਆ, ਕੰਮ ਇਹਦਾ ਚੱਲ ਰਿਹਾ, ਕਿਉਂਕਿ ਹੋਲੇ ਮਹੱਲੇ 'ਤੇ ਸੰਗਤਾਂ ਦਾ ਜੋ ਹੜ੍ਹ ਉਹ ਦੇਖਦੇ ਹੀ ਬਣਦਾ ਹੈ, ਤੁਹਾਡੇ ਸਾਹਮਣੇ ਹੀ ਹੁੰਦਾ। ਉਸ ਚੱਕਰ 'ਚ ਇਹ ਸੇਫ ਨਹੀਂ ਰਹੇਗਾ ਮੇਰੇ ਹਿਸਾਬ ਨਾਲ, ਕਿਉਂਕਿ ਬਹੁਤੀਆਂ ਸੰਗਤਾਂ ਦਾ ਆਉਣ ਜਾਣ ਜਾਂ ਇੱਥੇ ਇੰਨਾ ਇਹ ਭਾਰ ਨਾ ਝੱਲ ਸਕੇ। ਇਹ ਜੋ ਲੋਹੇ ਦਾ ਇਹਨਾਂ ਨੇ ਬਣਾਇਆ ਹੋਇਆ ਹੈ ਪੁਲ, ਇਹਦੇ ਸਾਹਮਣੇ ਹੈ, ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਇੱਥੇ ਪੁਲ ਦਾ ਕੰਮ ਹੈ ਜੋ ਚੱਲ ਰਿਹਾ। ਇਹ ਇਹਨਾਂ ਨੇ ਬਣਾਉਣਾ ਹੈ ਇੱਥੋਂ ਕੇਸਗੜ੍ਹ ਸਾਹਿਬ ਦੇ ਨਾਲ ਇਹਨੂੰ ਜੋੜ ਕੇ ਸਾਹਮਣੇ ਤੋਂ, ਤੇ ਫਿਰ ਇਹ ਲੈ ਕੇ ਜਾਣਗੇ ਦੂਜੀ ਸਾਈਡ ਬਾਜ਼ਾਰ ਦੇ, ਜੋ ਕਿ ਸਾਹਮਣੇ ਭੋਰਾ ਸਾਹਿਬ ਹੈ ਔਰ ਸੀਸਗੰਜ ਸਾਹਿਬ ਹੈ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਜੋ ਸੀਸ ਦਾ ਸੰਸਕਾਰ ਕੀਤਾ ਗਿਆ ਸੀਗਾ, ਉਹਦਾ ਵੀ ਵਿਊ ਮੈਂ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦਾ। ਅਤੇ ਇਹੀ ਪੁਲ ਆਪਸ 'ਚ ਇਹਨਾਂ ਨੇ ਕਨੈਕਟ ਕਰਨਾ ਹੈ। ਪਹਿਲੇ ਪਹਿਲੇ ਤਾਂ ਇਹ ਵੀ ਰੌਲਾ ਸੀਗਾ, ਅਨੰਦਪੁਰ ਸਾਹਿਬ ਦੇ ਜੋ ਵਸਨੀਕ ਹੈ ਜਾਣਦੇ ਹੋਣਗੇ ਕਿ ਪੂਰਾ ਇੱਕ ਫਲਾਈਓਵਰ ਟਾਈਪ, ਜਿਵੇਂ ਇਹ ਦਰਬਾਰ ਸਾਹਿਬ ਬਣਿਆ ਹੋਇਆ, ਇੱਦਾਂ ਫਲਾਈਓਵਰ ਟਾਈਪ ਬਣਾ ਕੇ ਸਾਰੇ ਹੀ ਗੁਰਦੁਆਰਾ ਸਾਹਿਬ ਨੂੰ, ਜੋ ਇਤਿਹਾਸਕ ਗੁਰਦੁਆਰਾ ਹੈ, ਉਹਨਾਂ ਨੂੰ ਆਪਸ ਦੇ ਵਿੱਚ ਜੋੜਿਆ ਜਾਣਾ ਹੈ। ਪਰ ਜੇਕਰ ਇੰਨਾ ਕੁ ਵੀ ਕੰਮ ਮੇਰੇ ਹਿਸਾਬ ਨਾਲ ਹੋ ਜਾਂਦਾ ਹੈ, ਇੱਥੋਂ ਕੇਸਗੜ੍ਹ ਸਾਹਿਬ ਤੋਂ ਇਹ ਸਾਹਮਣੇ ਜਿੱਥੇ ਮੈਂ ਤੁਹਾਨੂੰ ਦਿਖਾ ਰਿਹਾ, ਇੱਥੇ ਨੂੰ ਉਹ ਪੁਲ ਡਾਊਨ ਉਤਾਰ ਦਿੱਤਾ ਜਾਏਗਾ, ਵਿੱਚ ਇਹ ਮੰਜੀ ਸਾਹਿਬ ਗੁਰਦੁਆਰਾ ਲੈ ਕੇ। ਅਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਨਿਸ਼ਾਨ ਸਾਹਿਬ, ਇਹ ਹੈਗਾ ਜੀ ਸੀਸਗੰਜ ਸਾਹਿਬ ਗੁਰਦੁਆਰਾ ਅਤੇ ਨਾਲ ਹੀ ਭੋਰਾ ਸਾਹਿਬ ਹੈ। ਅਤੇ ਇੱਥੋਂ ਇਹ ਨੀਚੇ ਉਤਰ ਜਾਏਗਾ। ਅੱਗੇ ਗੈਲਰੀ ਤੁਰਨ ਲਈ ਬਹੁਤ ਵਧੀਆ ਹੈਗੀ ਹੈ, ਬੰਦਾ 2 ਮਿੰਟ 'ਚ ਤੁਰ ਕੇ ਪਹਿਲੇ ਸੀਸਗੰਜ ਸਾਹਿਬ ਅਤੇ ਉਹਦੇ ਸਾਹਮਣੇ ਹੀ ਭੋਰਾ ਸਾਹਿਬ ਹੈ, ਉਹਦੇ ਦਰਸ਼ਨ ਕਰ ਸਕੇਗਾ। ਭੋਰਾ ਸਾਹਿਬ ਜੋ ਕਿ ਉਹ ਸਥਾਨ ਹੈ ਇਹ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਸਭ ਤੋਂ ਪਹਿਲਾਂ ਆਏ ਸੀਗੇ, ਜਦੋਂ ਉਹਨਾਂ ਨੇ ਚੱਕ ਨਾਨਕੀ ਵਸਾਇਆ ਸੀਗਾ ਅਨੰਦਪੁਰ ਸਾਹਿਬ। ਇਹ ਉਹ ਫਲਾਈਓਵਰ ਇੱਥੋਂ ਉਤਾਰਨਗੇ ਨੀਚੇ ਨੂੰ, ਜੋ ਕਿ ਕਨੈਕਟ ਕਰੇਗਾ ਸਿੱਧਾ ਹੀ ਸੀਸਗੰਜ ਸਾਹਿਬ ਗੁਰਦੁਆਰਾ ਅਤੇ ਨਾਲ ਹੀ ਭੋਰਾ ਸਾਹਿਬ ਨਾਲ। ਇਹ ਹੈ ਜੀ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਅਤੇ ਇੱਥੋਂ ਹੀ ਇਹਦੀਆਂ ਪੌੜੀਆਂ ਉਤਰਦੀਆਂ, ਅੱਗੇ ਮੈਂ ਤੁਹਾਨੂੰ ਦਿਖਾ ਦਿੰਦਾ। ਅਤੇ ਜਿੱਥੇ ਅੱਜ ਕੱਲ੍ਹ ਜੋੜਾ ਘਰ ਬਣਾਇਆ ਹੋਇਆ ਹੈ। ਹਾਂਜੀ, ਉਸ ਰਸਤੇ ਤੋਂ ਆਪਾਂ ਪੌੜੀਆਂ ਤੋਂ ਨੀਚੇ ਉਤਰੇ ਅਤੇ ਇਹ ਸਾਹਮਣੇ ਜੋ ਹੁਣ ਨਵਾਂ ਜੋੜਾ ਘਰ ਬਣਾਇਆ ਹੋਇਆ, ਇਹ ਤੁਸੀਂ ਦੇਖ ਸਕਦੇ ਹੋ, ਖੁੱਲ੍ਹਾ ਹੈ, ਚੱਲਦਾ ਹੈ। ਇਸ ਤੋਂ ਪਹਿਲਾਂ ਜੋੜਾ ਘਰ ਸਾਰੇ ਹੀ ਜਾਣਦੇ ਹੋਵੋਗੇ ਕਿ ਉਹ ਸਾਹਮਣੇ ਦੀ ਤਰਫ ਹੈ, ਜੋ ਨੀਵਾਂ ਹੋ ਕੇ ਪੌੜੀਆਂ ਉਤਰਦੀਆਂ, ਜਿੱਥੋਂ ਸੰਗਤਾਂ ਇਸ ਟਾਈਮ ਤੁਸੀਂ ਦੇਖ ਰਹੇ ਹੋ ਜਾ ਰਹੀਆਂ, ਬਾਹਰ ਨਿਕਲ ਰਹੀਆਂ। ਅਤੇ ਇਹ ਉਹ ਪੁਰਾਣਾ ਜੋੜਾ ਘਰ, ਇੱਥੇ ਅੱਜ ਕੱਲ੍ਹ ਚੱਲ ਰਿਹਾ ਨਵਾਂ। ਅਤੇ ਇਹਦੇ ਸਾਹਮਣੇ ਹੀ ਜਿੱਥੋਂ ਆਪਾਂ ਪਹਿਲਾਂ ਬਾਹਰ ਨਿਕਲਦੇ ਸੀਗੇ, ਜਿੱਥੇ ਪੁਰਾਣਾ ਜੋੜਾ ਘਰ ਹੈ, ਇਹ ਤੁਸੀਂ ਦੇਖੋ ਜਰਾ ਸਾਹਮਣੇ, ਇੱਥੇ ਇੱਕ ਲਿਖਿਆ ਹੋਇਆ ਅਖੰਡ ਪਾਠ ਸਾਹਿਬ ਬੁੱਕ ਕਰਵਾਉਣ ਲਈ। ਇਹ ਦਫ਼ਤਰ ਹੈ ਜੀ ਕੇਸਗੜ੍ਹ ਸਾਹਿਬ ਦਾ। ਇੱਥੇ ਤੁਸੀਂ ਆਪਣੀ ਕੋਈ ਵੀ ਕੁਐਰੀ ਵਗੈਰਾ ਹੋਵੇ, ਕੁਛ ਕੋਈ ਲਿਟਰੇਚਰ ਸੰਬੰਧੀ ਵੀ ਹੋਵੇ ਜਾਣਕਾਰੀ, ਉਹ ਵੀ ਲੈ ਸਕਦੇ ਹੋ। ਹਾਲਾਂਕਿ ਲਿਟਰੇਚਰ ਲਈ ਇਹਨਾਂ ਨੇ ਇੱਕ ਅਲੱਗ ਤੋਂ ਬਣਾਇਆ ਹੋਇਆ, ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਸਾਹਮਣੇ ਜਿੱਥੋਂ ਐਂਟਰੈਂਸ ਹੁੰਦੀ ਹੈ ਦਰਬਾਰ ਸਾਹਿਬ ਨੂੰ ਜਾਣ ਨੂੰ ਉੱਪਰ। ਇਹ ਸਾਹਮਣੇ ਹੈਗਾ ਜੀ ਲੰਗਰ ਹਾਲ ਤੇ ਆਹ ਸਾਹਮਣੇ ਇੱਥੇ ਲਿਟਰੇਚਰ ਹਾਊਸ ਬਣਾਇਆ ਹੋਇਆ। ਇੱਥੇ ਕਾਫੀ ਭੇਟਾ ਰਹਿਤ ਤੇ ਕੁਝ ਭੇਟਾ ਦੇ ਕੇ ਕਿਤਾਬਾਂ ਉਹ ਤੁਸੀਂ ਲੈ ਸਕਦੇ ਹੋ ਸਿੱਖ ਲਿਟਰੇਚਰ ਨਾਲ ਸੰਬੰਧਿਤ। ਇਹ ਸਾਹਮਣੇ ਬਿਲਕੁਲ ਜੋ ਜਿੱਥੋਂ ਆਪਾਂ ਐਂਟਰੀ ਕੀਤੀ ਸੀਗੀ। ਤੇ ਇੱਕ ਝਲਕ ਤੁਹਾਨੂੰ ਦਿਖਾ ਦਿੰਦੇ ਆ ਗੁਰਦੁਆਰੇ ਦੀ ਨਵੀਂ। ਇੱਕ ਕੇਸਗੜ੍ਹ ਸਾਹਿਬ ਦਾ ਇਹ ਵੀ ਹਿੱਸਾ ਜਿੱਥੇ ਕਿ ਆਮ ਸੰਗਤ ਨਹੀਂ ਆਉਂਦੀ ਹੈ, ਜਾਂ ਕਹਿ ਲਓ ਦੂਰੋਂ ਦਰਾਡੋਂ ਦਰਸ਼ਨ ਕਰਨੇ ਵਾਲੇ ਜਾਂ ਕਈ ਲੋਕਲਾਂ ਨੂੰ ਵੀ ਇਸ ਚੀਜ਼ ਦਾ ਇੱਧਰ ਮਤਲਬ ਵੈਸੇ ਤਾਂ ਹੈ ਤਾਂ ਸਿਰਫ ਇਹ ਉਹਦਾ ਜੋ ਨੀਚੇ ਇਹਦੀ ਇਮਾਰਤ ਹੈ ਔਰ ਰੂਮਸ ਵਗੈਰਾ ਬਣੇ ਹੋਏ, ਜਾਂ ਫਿਰ ਜਿਵੇਂ ਜੋ ਸੜਕ ਦੇ ਨਾਲ ਲੱਗਦੀਆਂ ਦੁਕਾਨਾਂ ਹੈ, ਹੈ ਤਾਂ ਉਹਨਾਂ ਦੀ ਛੱਤ ਹੀ ਇਹ। ਲੇਕਿਨ ਇੱਕ ਪਾਸਾ ਇਹ ਵੀ ਹੈ ਕੇਸਗੜ੍ਹ ਸਾਹਿਬ ਦਾ ਤੇ ਇਹ ਸਾਹਮਣੇ ਦੁਕਾਨਾਂ ਤੁਸੀਂ ਦੇਖ ਰਹੇ ਹੋ। ਇਹ ਪੂਰੀ ਜੋ ਪਹਿਲਾ ਸਟੈਪ ਹੈ ਜਿੱਥੋਂ ਆਪਾਂ ਨੂੰ ਦਿਖਦੀਆਂ ਨੀਚੇ ਦੁਕਾਨਾਂ ਔਰ ਉਹਨਾਂ ਦੀ ਛੱਤ ਵਗੈਰਾ ਇਹ। ਉਸ ਤੋਂ ਬਾਅਦ 'ਚ ਜੋ ਉੱਪਰ ਤੁਸੀਂ ਦੇਖ ਰਹੇ ਹੋ ਇਹ ਚੀਜ਼, ਇਹ ਹੈਗੀ ਉਹਨਾਂ ਜੋੜਾ ਘਰ ਜਿਹੜੇ ਅੱਜ ਕੱਲ੍ਹ ਚੱਲ ਰਿਹਾ, ਉਹਦੀ ਜੋ ਪੁਰਾਣਾ ਜੋੜਾ ਘਰ ਹੈ ਉਹਦੀ ਛੱਤ ਵਗੈਰਾ। ਉਸ ਤੋਂ ਬਾਅਦ 'ਚ ਇਹ ਕੇਸਗੜ੍ਹ ਸਾਹਿਬ ਦੀ ਇਮਾਰਤ, ਇੱਕ ਹਿੱਸਾ ਕੇਸਗੜ੍ਹ ਸਾਹਿਬ ਦਾ ਇਹ ਵੀ, ਜੋ ਕਿ ਮੇਰੇ ਹਿਸਾਬ ਨਾਲ ਹਰ ਇੱਕ ਨੇ ਨਹੀਂ ਦੇਖਿਆ ਹੋਣਾ ਇੱਥੇ ਆ ਕੇ। ਇਹ ਇੱਕ ਹਿੱਸਾ ਇਹ ਵੀ ਹੈ। ਤੇ ਫਿਰ ਮਿਲਾਂਗੇ ਜੀ ਕਿਸੇ ਹੋਰ ਵੀਡੀਓ 'ਚ। ਅੱਜ ਦੇ ਲਈ ਦਿਓ ਮੈਨੂੰ ਇਜਾਜ਼ਤ। ਬਾਕੀ ਆਪਾਂ ਕਰਾਂਗੇ ਦਰਸ਼ਨ ਕਿਸੇ ਹੋਰ ਸਥਾਨ ਦੇ ਅਗਲੀ ਵੀਡੀਓ ਦੇ ਵਿੱਚ, ਜੋ ਕਿ ਸਾਨੂੰ ਪੈਂਡਿੰਗ ਹੈ ਅਨੰਦਪੁਰ ਸਾਹਿਬ ਤੋਂ। ਤਾਂ ਮੇਨ ਦੋ ਹੀ ਚੀਜ਼ਾਂ ਹੈ, ਇੱਕ ਜੋ ਕਿਲ੍ਹਾ ਹੈ ਆਨੰਦਗੜ੍ਹ ਸਾਹਿਬ ਤੇ ਜੋ 84 ਪੌੜੀਆਂ ਵਾਲੀ ਜੋ ਬਾਉਲੀ ਸਾਹਿਬ ਉਸਾਰੀ ਗਈ ਹੈ ਮਹਾਰਾਜ ਵੱਲੋਂ, ਇੱਕ ਉਹ ਪੈਂਡਿੰਗ ਹੈ, ਉਹਦੇ ਵੀ ਤੁਹਾਨੂੰ ਜਲਦੀ ਕਰਾਵਾਂਗੇ ਦਰਸ਼ਨ। ਤੇ ਬਾਕੀ ਮਿਲਾਂਗੇ ਨਵੀਂ ਵੀਡੀਓ 'ਚ ਜਲਦੀ। ਤਦ ਤੱਕ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।